ਤਖਤ ਤੇ ਬੈਠਾ ਸ਼ਾਹਜਹਾਨ। ਇੱਥੋਂ ਸਾਹਮਣੇ ਤੁਸੀਂ ਦੇਖ ਸਕਦੇ ਹੋ, ਪਹਿਲੀ ਡਿਉਢੀ ਆ ਹੈ, ਦੂਜੀ ਵੱਡੀ ਡਿਉਢੀ ਇੱਕ, ਉਸ ਤੋਂ ਇੱਕ ਵੱਡੀ ਡਿਉਢੀ ਹੋਰ ਆ। ਤਿੰਨ ਡਿਉਢੀਆਂ ਪਾਰ ਕਰਕੇ ਇੱਥੋਂ ਬੈਠੇ ਸਾਹਮਣੇ ਬੰਦੇ ਦੀ ਨਿਗਾਹ, ਉਹ ਸਾਹਮਣੇ ਬੰਦਾ ਤੁਰਿਆ ਆਉਂਦਾ ਨਜ਼ਰ ਆਉਂਦਾ ਸੀਗਾ। ਆ ਸੀ ਆਰਕੀਟੈਕਟ ਦੀ ਦੂਰਅੰਦੇਸ਼ੀ। ਅੱਜ ਵੀ ਆਰਕੀਟੈਕਟ ਨੇ ਬੜੀਆਂ ਸੋਹਣੀਆਂ ਸੋਹਣੀਆਂ ਇਮਾਰਤਾਂ ਬਣਾਉਂਦੇ ਆ, ਪਰ ਆ ਜਿਹੜੀ ਆਰਕੀਟੈਕਟ ਆ, ਇਹ ਤੁਸੀਂ ਵੱਖਰੇ ਢੰਗ ਦੀ ਦੇਖ ਰਹੇ ਹੋ। ਇਸ ਕਿਲੇ ਦੀਆਂ ਇੱਕ ਇੱਕ ਇਮਾਰਤਾਂ ਦੇਖਣ ਦੇ ਯੋਗ ਨੇ, ਜਿਹੜੀਆਂ ਦੇਖ ਕੇ ਤੁਸੀਂ ਦੰਦਾਂ ਥੱਲੇ ਉਂਗਲੀ ਜ਼ਰੂਰ ਚੱਬ ਲਓਗੇ। ਤੇ ਇਸੇ ਕਿਲੇ ਨੂੰ ਕਿਸੇ ਵਕਤ ਦੇ ਵਿੱਚ ਬਾਬਾ ਬਘੇਲ ਸਿੰਘ ਵਰਗਿਆਂ ਨੇ ਇਸ ਦਿੱਲੀ ਨੂੰ ਫਤਿਹ ਕੀਤਾ ਸੀਗਾ। ਜਿੱਥੇ ਤੁਸੀਂ ਤਿਰੰਗਾ ਝੁਲਦਾ ਦੇਖ ਰਹੇ ਹੋ, ਇਸ ਤਿਰੰਗੇ ਦੀ ਥਾਂ ਕਿਤੇ ਕੇਸਰੀ ਨਿਸ਼ਾਨ ਵੀ ਝੁੱਲਿਆ ਕਰਦਾ ਸੀਗਾ। ਤਿਰੰਗੇ ਦੀ ਥਾਂ ਤੇ ਕੇਸਰੀ ਨਿਸ਼ਾਨ ਝੁੱਲਿਆ ਕਰਦਾ ਸੀ।